ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਜਿਹੜੀ ਨਵੀਂ ਗੱਡੀ ਲੈ ਕੇ ਆਏ ਆ, ਮਹਿੰਦਰਾ ਮੈਕਸ ਪਿਕਅਪ, ਅੱਜ ਤੁਹਾਨੂੰ ਉਹਦਾ ਜਿਹੜਾ ਪੂਰਾ ਸਫ਼ਰ ਹੈ ਹੁਣ ਤੱਕ ਦਾ, ਉਹ ਤੁਹਾਨੂੰ ਦਿਖਾਉਂਦੇ ਆ। ਜਦੋਂ ਆਪਾਂ ਪਹਿਲੀ ਵਾਰ ਸ਼ੋਅਰੂਮ ਵਿੱਚ ਗੱਡੀ ਦੇਖੀ ਸੀ, ਉਹ ਇਸ ਤਰ੍ਹਾਂ ਦੀ ਸੀ ਕੁਛ, ਦੇਖੋ। ਤੇ ਪਿੱਛੇ ਕੋਈ ਬਾਡੀ ਨਹੀਂ ਹੈਗੀ ਸੀ, ਆਹ ਸਾਰਾ ਕੁਛ ਸੀ ਸਟਰਕਚਰ ਇਹਦਾ। ਤੇ ਉਹਦੇ ਬਾਅਦ 'ਚੋਂ ਇਹ ਗੱਡੀ ਨੂੰ ਫਿਰ ਆਪਾਂ ਲੈ ਕੇ ਗਏ ਬਾਡੀ ਲਗਵਾਉਣ ਵਾਸਤੇ ਕੁਰਾਲੀ। ਤੇ ਆਹ ਦੇਖੋ, ਹੁਣ ਇੱਥੇ ਕੰਮ ਸ਼ੁਰੂ ਹੋ ਗਿਆ ਤੇ ਬਾਡੀ ਲੱਗਣੇ ਵਾਲਾ, ਜਿਵੇਂ ਉਹ ਵੈਲਡਿੰਗ ਕਰ ਰਿਹਾ ਬਾਈ ਜੀ। ਤੇ ਬਹੁਤ ਹੀ ਵਧੀਆ ਕੰਮ ਕੀਤਾ ਇਹਨਾਂ ਨੇ, ਜਿਹੜਾ ਬਾਡੀ ਲਗਾਉਣ ਵਾਲਾ ਕੰਮ ਹੈ, ਬੜਾ ਬਰੀਕੀ ਨਾਲ ਕੰਮ ਕੀਤਾ ਤੇ ਵਧੀਆ ਕੁਆਲਿਟੀ ਦਾ ਕੰਮ ਕੀਤਾ।
ਲਓ ਬਾਈ ਜੀ, ਜੈ ਮਾਤਾ ਦੀ। ਤੇ ਗੋਲਡੀ ਬਾਈ ਨੇ ਲਈ ਆ ਆਪਣੀ ਆਹ ਗੱਡੀ, ਪਿਕਅਪ ਗੱਡੀ ਹੋ ਗਈ ਬਲੈਰੋ ਹੈ ਜੀ, ਮਹਿੰਦਰਾ ਦੀ ਬਲੈਰੋ ਗੱਡੀ। ਤੇ ਆਓ ਫਿਰ ਦੇਖੀਏ, ਇੱਥੇ ਬਾਡੀ ਲੱਗਣ ਵਾਸਤੇ ਆਈ ਹੋਈ ਹੈ, ਕੰਮ ਚੱਲ ਰਿਹਾ ਜੀ ਇਹਦਾ। ਲਓ ਜੀ, ਬਲੈਰੋ ਮੈਕਸ ਪਿਕਅਪ। ਲਓ ਜੀ, ਜੈ ਮਾਤਾ ਦੀ ਬਾਈ ਜੀ।
ਹੁਣ ਦੇਖੋ ਦੋਸਤੋ, ਕਾਫੀ ਕੰਮ ਹੋ ਗਿਆ ਆਪਣੀ ਗੱਡੀ ਦਾ ਤੇ ਤੁਹਾਨੂੰ ਹੁਣ ਸਾਰਾ ਦਿਖਾਉਂਦੇ ਆ। ਦੇਖੋ, ਪਿੱਛੇ ਬਾਡੀ ਵੀ ਲੱਗ ਗਈ ਤੇ ਉਹਨੂੰ ਕਲਰ ਵੀ ਹੋ ਗਿਆ। ਤੇ ਹੁਣ ਬਾਕੀ ਜਿਹੜਾ ਕਲਰ ਹੈ, ਜਿਹੜਾ ਹੁਣ ਆਪਾਂ ਵਿੱਚ ਪੇਂਟਿੰਗ ਕਰਨੀ ਹੈ, ਤੇ ਇਹ ਕਲਰ ਵੀ ਬੜਾ ਜ਼ਰੂਰੀ ਹੁੰਦਾ ਤੇ ਬਾਡੀ ਜਿਹੜੀ ਆਪਣੀ ਗੱਡੀ ਦੀ ਸ਼ੋਅ ਔਰ ਟੌਰ ਵੀ ਇਹਦੇ ਨਾਲ ਹੀ ਹੁੰਦੀ ਹੈ ਵੀ ਕਿਆ ਕੁਛ ਆਪਣਾ ਵਧੀਆ ਚੀਜ਼ਾਂ ਬਾਹੀਆਂ ਹੁੰਦੀਆਂ, ਦੇਖੋ ਹੈ ਨਾ। ਤੇ ਆਹ ਸਾਰਾ ਕੁਛ ਹੋ ਗਿਆ, ਪਿੱਛੇ ਹਜੇ ਥੋੜ੍ਹਾ ਪੇਂਟ ਕਰਨੇ ਨੂੰ ਰਹਿੰਦਾ ਤੇ ਸਾਈਡਾਂ 'ਤੇ ਸਾਰਾ ਪੇਂਟ ਹੋ ਗਿਆ। ਬਸ ਹੁਣ ਜਿਹੜਾ ਆਪਣਾ ਪੇਂਟਿੰਗ ਵਾਲਾ ਕੰਮ ਹੈ, ਉਹ ਹੋਣਾ। ਤੇ ਪੇਂਟਿੰਗ ਦਾ ਵੀ ਬਾਈ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੋਇਆ। ਤੁਸੀਂ ਇਸੇ ਵੀਡੀਓ 'ਚ ਦੇਖਿਓ ਲਾਸਟ 'ਚ ਵੀ ਕਿੰਨਾ ਵਧੀਆ ਕੰਮ ਕੀਤਾ ਹੈ। ਇਹ ਕੁਰਾਲੀ ਹੈ ਜੀ, ਬਿਰਦੀ ਬਿਲਡਿੰਗ, ਬਾਡੀ ਬਿਲਡਿੰਗ।
ਮਠਾੜੂ।
ਤੇ ਬਹੁਤ ਹੀ ਵਧੀਆ ਕੰਮ ਹੈ ਬਾਈ ਉਹਨਾਂ ਦਾ। ਆਹ ਦੇਖੋ ਜੀ, ਇਹ ਥੋੜ੍ਹਾ ਜਿਹਾ ਕੰਮ ਹੋ ਗਿਆ ਇੱਥੇ, ਕਾਫੀ ਹੋਰ ਵੀ ਰਹਿੰਦਾ। ਇਹ ਆਪਾਂ ਫੋਟੋ ਪਾਈ ਹੈ, ਦੇਖੋ ਕਿੰਨਾ ਕੰਮ ਹੋ ਗਿਆ। ਤੇ ਗੋਲਡੀ ਸ਼ਰਮਾ, ਗੋਲਡੀ ਰੋਡ ਲਾਈਨ ਨੰਬਰ ਆਪਾਂ ਲਿਖਿਆ ਹੋਇਆ ਜੀ, ਨੰਬਰ ਧਿਆਨ 'ਚ ਰੱਖਿਓ। ਤੇ ਆਹ ਸਾਰਾ ਕੁਝ ਦੇਖੋ, ਆਪਾਂ ਨੇ ਸਾਰਾ ਕੁਝ ਪੰਜਾਬੀ 'ਚ ਲਿਖਵਾਇਆ ਜੀ, ਤੇ ਆਪਾਂ ਇੰਗਲਿਸ਼ 'ਚ ਨਹੀਂ ਲਿਖਵਾਇਆ, ਆਪਾਂ ਪੰਜਾਬੀ 'ਚ ਲਿਖਵਾਇਆ, ਕਿਉਂਕਿ ਪੰਜਾਬ 'ਚ ਰਹਿੰਦੇ ਤੇ ਸਾਡੀ ਜਿਹੜੀ ਤਵੱਜੋ ਹੈ ਅਸੀਂ ਪੰਜਾਬੀ ਨੂੰ ਹੀ ਦੇਵਾਂਗੇ।
ਬਾਈ ਪ੍ਰਾਈਵੇਟ ਅੱਜ ਉਹਦੇ ਵਿੱਚ ਹੈ।
ਨਾਲ ਦੀ ਨਾਲ ਤੁਸੀਂ ਸਾਰੇ ਜਾਣੇ ਸ਼ੇਅਰ ਕਰੀ ਜਾਓ, ਕਮੈਂਟ ਵੀ ਕਰੋ ਤੇ ਆਪਣਾ ਲਾਈਕ ਵੀ ਕਰੋ। ਸਾਡੇ ਜਿਹੜਾ ਪੇਜ ਹੈ ਉਹਨੂੰ ਫੋਲੋ ਕਰੋ ਜਾਂ YouTube channel ਹੈ ਉਹਨੂੰ ਸਬਸਕ੍ਰਾਈਬ ਕਰੋ।
ਐਂਟਰੈਂਸ ਐਗਜ਼ਾਮ ਤੁਸੀਂ ਐਂ ਕਰੋ, ਬਾਬਾ ਫਰੀਦ ਦੀ ਸਾਈਟ ਖੋਲ੍ਹ ਲਓ ਜੀ।
ਲਓ ਜੀ, ਸਾਰਾ ਕੁਝ ਹੋਰਨ ਵਜਾਓ, ਪਿੱਛੇ ਆਪਣਾ ਸਾਰਾ ਐਨ ਵਧੀਆ ਸੀਨਰੀ ਬਣਵਾਈ ਹੈ ਆਪਾਂ ਨੇ।
ਪਲੱਸ 2 ਮੈਡੀਕਲ ਨਹੀਂ, ਉਹ ਤਾਂ ਤੁਸੀਂ BSc nursing ਦੇ ਗੱਲ ਕਰ ਰਹੇ ਆ। ਪੋਸਟ ਬੇਸਿਕ ਵਿੱਚ ਤਾਂ GNM ਦੀ ਆਉਂਦੀ ਹੈ। ਹਾਂਜੀ, ਉਹ ਖੋਲੋ ਤਾਂ ਸਹੀ ਤੁਸੀਂ ਬਾਬਾ ਫਰੀਦ ਦੀ ਸਾਈਟ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ ਜੀ। ਉਹਦੇ ਵਿੱਚ ਇੰਸਟਰਕਸ਼ਨਾਂ ਪੜ੍ਹੋ। ਹਾਂਜੀ, ਇੰਸਟਰਕਸ਼ਨਾਂ ਪੜ੍ਹੋ ਜੀ। ਇੰਸਟਰਕਸ਼ਨਾਂ ਵਿੱਚ ਨਾ ਸਾਰੀ ਡਿਟੇਲ ਦੱਸੀ ਵੀ ਹੈ ਜੀ, ਡੇਟਾਂ ਵੀ ਪਾਈਆਂ ਹੋਈਆਂ ਤੇ ਹੁਣ ਡਿਟੇਲ ਵੀ ਸਾਰੀ ਦੱਸੀ ਹੋਈ ਹੈ ਜੀ। ਹਾਂਜੀ ਹਾਂਜੀ, ਨੋਟਿਸ ਪੜ੍ਹ ਲਿਓ ਪਹਿਲਾਂ ਇੱਕ ਵਾਰ ਤੁਸੀਂ, ਉਹਦੇ ਵਿੱਚ ਕੀ ਕੀ ਐਲੀਜੀਬਿਲਟੀ ਹੈ ਜੀ। ਹਾਂਜੀ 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 ਹਾਂਜੀ, ਓਕੇ ਜੀ, ਓਕੇ ਜੀ, ਓਕੇ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਆਪਾਂ ਇੱਕ ਖੁਸ਼ਖਬਰੀ ਸਾਂਝੀ ਕਰਨੀ ਹੈ, ਕਿਉਂਕਿ ਆਪਣੇ ਭਰਾ ਗੋਲਡੀ ਸ਼ਰਮਾ ਨੇ ਦੇਖੋ ਜੀ ਨਵੀਂ ਗੱਡੀ ਲਈ ਹੈ, ਮਹਿੰਦਰਾ ਮੈਕਸ ਪਿਕਅਪ, ਤੇ ਬਹੁਤ ਹੀ ਵਧੀਆ ਤੇ ਸ਼ਾਨਦਾਰ ਗੱਡੀ ਹੈ। ਤੇ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਭਾਈ ਆਪਾਂ ਨੇ ਨਵਾਂ ਕੰਮ ਸ਼ੁਰੂ ਕਰਿਆ ਇਹ, ਆਪਾਂ ਗੱਡੀ ਪਾਈ ਹੈ ਤੇ ਸਾਰਿਆਂ ਨੇ ਸਪੋਰਟ ਕਰਨਾ ਆਪਣੇ ਬਾਈ ਗੋਲਡੀ ਬਾਈ ਨੂੰ। ਤੇ ਗੱਡੀ ਦੇਖੋ, ਤੁਹਾਨੂੰ ਅੱਜ ਸਾਰਾ ਦਿਖਾਉਂਦੇ ਹਾਂ। ਅੱਜ ਇਹ ਗੱਡੀ ਆਪਾਂ ਕਢਵਾ ਕੇ ਲੈ ਕੇ ਆਏ ਹਾਂ। ਤੇ ਰੋਪੜ ਦੇ ਇਲਾਕੇ ਦੇ ਜਿੰਨੇ ਵੀ ਆਪਣਾ ਜਾਣ ਪਹਿਚਾਣ ਦੇ ਆਪਣੇ ਲੋਕ ਹੈ ਜਾਂ ਹੋਰ ਵੀ ਆਪਣੀਆਂ ਵੀਡੀਓ ਜਿਹੜੇ ਦੇਖਦੇ ਆ, ਸਾਰਿਆਂ ਨੂੰ ਆਪਾਂ ਰਿਕੁਐਸਟ ਕਰਦੇ ਹਾਂ ਵੀ ਜੇਕਰ ਕੋਈ ਵੀ ਕੰਮ ਵਾਸਤੇ ਤੁਹਾਨੂੰ ਗੱਡੀ ਚਾਹੀਦੀ ਹੈ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਲਓ ਜੀ, ਸਭ ਤੋਂ ਪਹਿਲਾਂ ਫਿਰ ਆਪਾਂ ਮੰਦਰ ਗਏ, ਉੱਥੇ ਜਾ ਕੇ ਆਪਾਂ ਨੇ ਨਵੀਂ ਗੱਡੀ ਦਾ ਮੱਥਾ ਟਿਕਾਉਣਾ ਸੀ ਤੇ ਜੋ ਵੀ ਆਪਣੇ ਰੀਤੀ ਰਿਵਾਜ ਹੁੰਦੇ ਆ, ਆਪਾਂ ਸਾਰੇ ਆਪਾਂ ਪੂਰੇ ਕਰਨੇ ਸੀ। ਨਵੀਂ ਗੱਡੀ ਆਈ ਹੈ ਜੀ, ਖੁਸ਼ੀ ਹੈ ਸਾਰਿਆਂ ਨੂੰ, ਸਾਰੀ ਫੈਮਿਲੀ ਨੂੰ ਖੁਸ਼ੀ ਹੈ। ਲਓ ਜੀ, ਪੰਡਤ ਜੀ ਵੀ ਆ ਗਏ ਤੇ ਆਪਾਂ ਸਾਰੇ ਇੱਥੇ ਹੁਣ ਪੂਜਾ ਕਰਨ ਵਾਸਤੇ ਤਿਆਰ ਖੜ੍ਹੇ ਹਾਂ। ਲਓ ਜੀ, ਪੰਡਤ ਜੀ ਨੇ ਰੱਖ ਤੇ ਪਹਿਲਾਂ ਬੜੇ ਬੜੇ ਨਿੰਬੂ, ਕਹਿੰਦੇ ਜੀ ਆਪਾਂ ਨੇ ਨਿੰਬੂ ਰੱਖ ਕੇ ਸ਼ੁਰੂਆਤ ਕਰਨੀ ਹੈ।
ਤੇ ਦੋਸਤੋ, ਸਾਰਿਆਂ ਨੇ ਸਪੋਰਟ ਕਰਨੀ ਹੈ ਆਪਣੇ ਬਿਜ਼ਨਸ 'ਚ। ਜਿੰਨੇ ਵੀ ਆਪਣੇ ਯਾਰ ਦੋਸਤ ਆਪਣੀ ਵੀਡੀਓ ਦੇਖਦੇ ਆ, ਹੈ ਨਾ, ਰੋਪੜ, ਰੋਪੜ ਦੇ ਨੇੜੇ ਕੁਰਾਲੀ, ਮੋਰਿੰਡਾ, ਚਮਕੌਰ ਸਾਹਿਬ, ਇੱਧਰ ਨਵਾਂ ਸ਼ਹਿਰ ਜਾਂ ਇੱਧਰ ਆਪਣਾ ਬੱਦੀ ਤੱਕ ਦੇ ਜਿੱਤੇ ਵੀ ਰੋਪੜ ਦੇ ਲੋਕਲ, ਜਿਨ੍ਹਾਂ ਨੂੰ ਵੀ ਕਿਤੇ ਤੁਹਾਨੂੰ ਲੋੜ ਪੈਂਦੀ ਹੈ ਗੱਡੀ ਦੀ, ਤੁਸੀਂ ਕਾਲ ਕਰ ਸਕਦੇ ਹੋ। ਨੰਬਰ ਆਪਾਂ ਨੇ ਲਿਖੇ ਹੋਏ ਹੈ, 8437243537 ਗੋਲਡੀ ਬਾਈ ਦਾ ਨੰਬਰ ਹੈ। ਤੇ ਆਪਾਂ ਕੋਈ ਰੇਟ ਜ਼ਿਆਦਾ ਨਹੀਂ ਲੈਂਦੇ ਹੈਗੇ। ਬਾਈ ਦਾ ਪਹਿਲਾਂ ਹੀ ਸੁਭਾਅ ਇਹੋ ਜਿਹਾ ਵੀ ਬਸ ਜਿੰਨਾ ਹੁੰਦਾ ਉਹ 'ਤੇ ਵੀ ਘੱਟੇ ਕਰ ਦਿੰਦਾ ਰੇਟ, ਵੀ ਕੋਈ ਗੱਲ ਨਹੀਂ। ਲਓ ਜੀ, ਹੁਣ ਪੂਜਾ ਹੁੰਦੀ ਹੈ, ਪੂਜਾ ਦੇਖਦੇ ਹਾਂ ਸਾਰਾ ਕੁਛ।
ਇੱਟ ਆਪਣੇ ਕੰਨੀ ਨੂੰ ਕਰ ਲਓ।
पहले बिल्कुल सावधानी की मुद्रा में रहना क्या यार, नीचे।
केशवाय नमः, हरि ओम केशवाय नमो नारायणाय नमो माधवाय मुखे चंद्र हस्तकेशाय नमः हरि ओम हस्तकेशाय नमः हरि ओम केशवाय नमः हरि ओम केशवाय नमो नारायणाय नमो माधवाय हरि ओम हस्तकेशाय नमः हरि ओम।
ਓਮ ਪਰਾਚੈ ਨਮੋ, ਅਵਾਚੈ ਨਮੋ, ਪ੍ਰਤੀਚੈ ਨਮੋ, ਉਦੀਚੈ ਨਮੋ, ਭੂਸ਼ਾయ ਨਮੋ। ਏਸ ਪੂਜਾ ਭੌਮ ਮਾਰਿਯੰ ਪ੍ਰਤਿ ਮਾਰਿਯੰ ਪ੍ਰਤਿ ਮੰਤਰਸਯ ਨਾਰਿਯੰ ਪ੍ਰਤਿ ਮੰਤਰਸਯ ਨਾਰਿਯੰ ਪ੍ਰਤਿ ਮਾਮ ਦਿਵਾਤਾ
ਸਤਜਨਮ ਕ੍ਰਿਤਮ।
हरि ओम स्वस्ति न इन्द्रो वृद्धवाः, स्वस्ति नः पूषा विश्ववेदाः, स्वस्ति नस्तार्क्ष्यो स्वस्ति नो बृहस्पतिर्दधातु। ओम पयः पयः पृथिव्यां पयो ओषधीः पयो दिवरन्तरिक्षे पयः पयस्वती पुरुषोत्तमः विष्णुसन्वय विष्णु स्वाहा। अग्निदेवता वातो देवता सूर्यो देवता चन्द्रमा देवता ओषो देवता देवता मरुतो देवता बृहस्पतीन्द्रो देवता। ओम व्यवहार्यं श्रीमन्महागणाधिपते नमः। गवाणी कुलदेवते ग्राम देवता श्रीमन्महागणाय हरि ओम ध्यानार्थ हरि ओम ध्यानार्थे सुमुखाय नमः। सुमुखास्य लम्बोदरस्य विघ्ननाशविनायक हरे तस्मै श्रीगणाधिपतये निर्विघ्नं कुरु मे देवी सर्वसर्वाङ्गले सर्वसिद्धि नारायणाय नमो भगवते देवं हरि ओम ध्यानार्थे अर्पणं समर्पयामि। हरि ओम नमः परमहंसाय नमः। हरि ओम।
अर्पणं समर्पयामि। सर्वांग सर्व पानी पुनी कुछ नहीं लगाना। सर्द अर्पणं समर्पयामि।
पानी नहीं लाना यार,
हैं, सर्द गर्म हो जाएगा। अर्पणं समर्पयामि।
उन्नत ध्यानार्थे सर्वेषां सर्वव्यार्यां सर्वनागते सर्वश्रीद्रकण्ठा समानदेवं प्रदे रुद्रकण्ठानते चत्वारि।
ਦੋਸਤੋ, ਲੋ ਵੀ ਪੂਜਾ ਹੋ ਗਈ ਜੀ ਹੁਣ ਆਪਣੀ ਪੂਰੀ, ਤੇ ਉਹਤੇ ਬਾਅਦ 'ਚ ਹੁਣ ਤਿਆਰ ਹੈ ਗੱਡੀ ਪਹਿਲੀ ਰਾਈਡ ਵਾਸਤੇ। ਗੁੱਗੂ ਆਪਣੀ ਚੜ੍ਹ ਗਈ ਡਾਲੇ 'ਚ, ਕਹਿੰਦੀ ਜੀ ਮੈਂ ਤਾਂ ਇੱਥੇ ਚੜ੍ਹਨਾ। ਤੇ ਪਟਵਾਰੀ ਸਾਹਿਬ ਕਹਿੰਦੇ, ਲਓ ਜੀ ਪਹਿਲੀ ਰਾਈਡ ਮੈਂ ਲੈ ਕੇ ਆਣੀ ਹੈ, ਕਹਿੰਦੇ ਮੈਂ ਹੀ ਲੈ ਕੇ ਜਾਣਾ। ਤੇ ਪਟਵਾਰੀ ਸਾਹਿਬ ਹੈਗੇ ਵਿੱਚ, ਤੇ ਨਾਲ ਆਪਾਂ ਨੇ ਬਿਠਾ ਲਿਆ ਵਿੱਚ ਆਪਣੀ ਦਾਦੀ ਨੂੰ, ਤੇ ਉਹਦਾ ਵੀ ਆਸ਼ੀਰਵਾਦ ਹੋਊਗਾ ਗੱਡੀ ਤੇ। ਲਓ ਜੀ, ਹੁਣ ਆਪਣੀ ਪਹਿਲੀ ਰਾਈਡ ਤਿਆਰ ਹੈ। ਲਓ ਜੀ, ਹੁਣ ਜਿਹੜੇ ਨਿੰਬੂ ਆਪਾਂ ਨੇ ਇਹ ਭੰਨ ਕੇ, ਲਓ ਜੀ, ਹੋ ਗਿਆ ਸ਼੍ਰੀ ਗਣੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਿਹਰ ਕਰਨ ਬਾਈ ਗੋਲਡੀ ਤੇ, ਤਾਂ ਕਿ ਉਹਨਾਂ ਦਾ ਜਿਹੜਾ ਵੀ ਨਵਾਂ ਬਿਜ਼ਨਸ ਆ ਉਹ ਵਧੀਆ ਚੱਲੇ। ਲਓ ਜੀ, ਗੱਡੀ ਚੱਲ ਪਈ ਤੇ ਇੱਧਰ ਇੱਕ ਰਾਊਂਡ ਲਗਾ ਕੇ ਗੱਡੀ ਆਪਣੇ ਘਰ ਦੇ ਕੋਲ ਆ ਗਈ। ਲਓ ਜੀ, ਸਾਹਮਣੇ ਲਿਖਿਆ ਹੋਇਆ ਜੈ ਮਾਤਾ ਦੀ ਤੇ ਸਵਾਸਤਿਕ ਚਿੰਨ੍ਹ ਅੱਗੇ ਲਿਖਿਆ ਹੋਇਆ। ਲਓ ਜੀ, ਗੱਡੀ ਪਹੁੰਚ ਗਈ ਆਪਣੇ ਕੋਲ। ਤੇ ਹੁਣ ਦੇਖਦੇ ਹਾਂ ਪਟਵਾਰੀ ਸਾਹਿਬ ਦੇ ਕਿਆ ਰਿਵਿਊ ਆ, ਆਪਾਂ ਪੁੱਛਦੇ ਹਾਂ ਉਹਨਾਂ ਨੂੰ। ਲਓ ਜੀ, ਭਾਬੀ ਨੇ ਆ ਕੇ ਆਪਣਾ ਜਿਹੜਾ ਪੰਜਾਬ ਦਾ ਇੱਕ ਆਪਣਾ ਰੀਤੀ ਰਿਵਾਜ ਆ ਵੀ ਤੇਲ ਚੋਣੇ ਵਾਲਾ, ਵੀ ਕੋਈ ਵੀ ਆਪਾਂ ਨਵੀਂ ਚੀਜ਼ ਲੈ ਕੇ ਆਉਂਦੇ ਜਾਂ ਕੋਈ ਆਪਣਾ ਰਿਸ਼ਤੇਦਾਰ ਘਰ ਆਉਂਦਾ ਜਾਂ ਕੁਛ ਵੀ ਖੁਸ਼ੀ ਹੁੰਦੀ ਆਪਾਂ ਤੇਲ ਚੋਂਦੇ ਹਾਂ। ਲਓ ਜੀ, ਇਹ ਰੀਤੀ ਰਿਵਾਜ ਵੀ ਆਪਾਂ ਨੇ ਪੂਰਾ ਕਰਿਆ। ਲਓ ਜੀ, ਸਾਡੀ ਦਾਦੀ ਵੀ ਆ ਗਈ ਵੀਡੀਓ ਵਿੱਚ। ਆ ਜਾਓ ਫਿਰ ਹੁਣ ਪਟਵਾਰੀ ਸਾਹਿਬ ਨੂੰ ਪੁੱਛਦੇ ਆ ਵੀ ਕਿੱਦਾਂ ਦੀ ਰਹੀ ਰਾਈਡ ਫਿਰ।
ਹਾਂਜੀ, ਕਿਵੇਂ ਆ ਫਿਰ ਰਾਈਡ?
ਬਹੁਤ ਜ਼ਿਆਦਾ ਵਧੀਆ ਜੀ।
ਵਧੀਆ ਐਨ ਪੂਰੀ?
ਮਾਲਕ ਤਰੱਕੀਆਂ ਦੇਵੇ, ਦੋ ਹੋਰ ਛੇਤੀ ਆਉਣ।
ਚਲੋ ਵਧੀਆ, ਠੀਕ ਠਾਕ ਹੈ ਭਰਾ, ਤੁਹਾਡਾ ਸਾਰਿਆਂ ਦਾ ਸਾਥ ਹੈ। ਲਓ ਜੀ।
Hello, how are you?
ਚਲੋ।
ਆਇਓ ਭੱਠਾ ਸਾਹਿਬ ਮੱਥਾ ਟੇਕਣ ਚੱਲੋ।
ਠੀਕ ਹੈ, ਨਾਲੇ ਗੱਡੀ ਦਾ ਮੱਥਾ ਟਿਕਾ ਲਈਏ, ਨਾਲੇ ਸਾਰੀ ਫੈਮਿਲੀ ਦਾ, ਹਨਾ? ਚੱਲ ਗੁੱਗੂ ਫਿਰ ਤੂੰ ਵੀ।
ਦੂਜੀ ਗੱਡੀ ਵੀ ਜਾ ਰਹੀ ਆ, ਉਹ ਇਨੋਵਾ ਵੀ ਜਾ ਰਹੀ, ਉਹ ਵੀ ਦਿਖਾਓ।
ਠੀਕ ਹੈ। ਲਓ ਜੀ। ਲਓ ਜੀ, ਹੁਣ ਗੋਲਡੀ ਰੋਡ ਲਾਈਨਸ ਪਹੁੰਚ ਗਈ ਹੈ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੇ ਇਹ ਬਹੁਤ ਹੀ ਪਾਵਨ ਸਥਾਨ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਧਰਤੀ ਹੈ। ਆਪਾਂ ਨੂੰ ਸੰਤ ਬਾਬਾ ਧਰਮ ਸਿੰਘ ਜੀ ਰੰਗੀਆਂ ਵਾਲਾ ਜੀ ਦੇ ਬਚਨ ਸੀ ਕਿ ਕੋਈ ਵੀ ਆਪਾਂ ਨੇ ਗੱਡੀ ਲੈਣੀ ਹੈ ਜਾਂ ਕੋਈ ਵੀ ਸ਼ੁਭ ਕੰਮ ਕਰਨਾ ਹੈ, ਉਹ ਆਪਾਂ ਨੇ ਸੰਗਰਾਂਦ ਦੇ ਦਿਨ ਕਰਨਾ ਹੈ। ਸੋ ਅੱਜ ਸੰਗਰਾਂਦ ਦਾ ਦਿਹਾੜਾ ਹੈ, ਸੋ ਆਪਾਂ ਨੇ ਗੱਡੀ ਲਿਆਂਦੀ ਤੇ ਆਜੋ ਫਿਰ ਆਪਾਂ ਮੱਥਾ ਟੇਕੀਏ ਤੇ ਤੁਹਾਨੂੰ ਵੀ ਮੱਥਾ ਟਿਕਾਈਏ। ਆਜੋ ਜੀ।
ਤੁਧ ਆਪੇ ਸ੍ਰਿਸ਼ਟ ਸਭ ਉਪਾਈ, ਤੁਧ ਆਪੇ ਸਿਰਜਿ ਸਭ ਗੋਈ। ਜਨ ਨਾਨਕ ਗੁਣ ਗਾਵੇ ਦਰਗਹਿ ਤੇਰੀ, ਜੋ ਸਭ ਕਾ ਜਨ ਹੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਤੁਧ ਆਪ ਮੇਰਾ ਸਾਈ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹਮ ਖਾਈ। ਰਹਾਉ। ਸਭ ਤੇਰੀ ਤੂੰ ਸਭ ਧਿਆਇਆ, ਜਿਸ ਕਿਰਪਾ ਕਰੀ, ਤਿਨ ਨਾਮ ਰਤਨ ਪਾਇਆ, ਕਰਮ ਕੁਲਾਸਾ ਨਾਨਕ ਗਵਾਇਆ। ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਉ ਸਭ ਤੁਝੀ ਮਾਹੀ।
ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਚੋਂ ਤੇ ਸਾਰੀ ਫੈਮਿਲੀ ਕਹਿੰਦੀ ਵੀ ਹੁਣ ਆਪਾਂ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਵੀ ਮੱਥਾ ਟੇਕ ਕੇ ਆਉਣਾ। ਤੇ ਲਓ ਜੀ, ਫਿਰ ਆਪਾਂ ਇੱਥੇ ਵੀ ਪਹੁੰਚ ਗਏ ਉੱਥੇ ਤੋਂ ਬਾਅਦ ਚੋਂ। ਆਜੋ ਫਿਰ ਇੱਥੇ ਵੀ ਤੁਹਾਡਾ ਮੱਥਾ ਟਿਕਾ ਦਈਏ ਤੇ ਆਪਾਂ ਗੱਡੀ ਦਾ ਵੀ ਮੱਥਾ ਟਿਕਾ ਦਈਏ। ਆਜੋ ਫਿਰ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਂਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ। ਦੇਖੋ, ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ ਤੇ ਟਿੱਬੀ ਸਾਹਿਬ ਕਹਿੰਦੇ ਆ ਜੀ ਇੱਥੇ। ਬਹੁਤ ਹੀ ਵਧੀਆ ਲੋਕੇਸ਼ਨ ਹੈ। ਇਹ ਸਤਲੁਜ ਦਰਿਆ ਦੇ ਉੱਤੇ, ਕੰਢੇ ਦੇ ਉੱਤੇ ਬਣਿਆ ਹੈ ਗੁਰਦੁਆਰਾ। ਬਹੁਤ ਹੀ ਵਧੀਆ ਲੋਕੇਸ਼ਨ ਹੈ। ਤੁਸੀਂ ਵੀ ਆਓ ਇੱਥੇ ਤੇ ਤੁਹਾਨੂੰ ਬਹੁਤ ਹੀ ਵਧੀਆ ਲੱਗੇਗਾ ਤੇ ਤੁਹਾਡੇ ਮਨ ਨੂੰ ਸ਼ਾਂਤੀ ਆਵੇਗੀ। ਆਜੋ ਫਿਰ ਆਪਾਂ ਅੰਦਰ ਮੱਥਾ ਟੇਕਦੇ ਹਾਂ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਨੂੰ ਸਪੋਰਟ ਕਰਿਓ। ਸੋ ਆਜੋ ਫਿਰ ਮੱਥਾ ਟੇਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹਸ ਮੂਰਤ ਨਾਨਾ ਏਕ ਤੋਹੀ। ਸਹਸ ਪਦ ਬਿਮਲ ਨਲ ਏਕ ਪਦ ਬੰਦ ਬਿਨਾ। ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਈ। ਚਾਨਣ ਸਭ ਮਹਿ ਚਾਨਣ ਹੋਇ। ਗੁਰ ਸਾ ਕੀ ਜੋਤ ਪ੍ਰਗਟ ਹੋਈ। ਜੋ ਤਿਸ ਪਾਵੈ ਸੋ ਆਰਤੀ ਹੋਇ। ਹਰ ਅਨਦਿਨੋ ਮੋਹਿ ਆਇ।